ਗਈ ਹੈ, ਕੀ ਮੁੱਦੇ?
ਤੁਹਾਡੀ ਬਹੁਤ ਮਿਹਰਬਾਨੀ, ਧੰਨਵਾਦ ਪ੍ਰੈਸ ਵਾਲੇ ਸੱਜਣਾਂ ਦਾ। ਅੱਜ ਅਸੀਂ ਜਿਹੜੇ ਲੰਬੀ ਹਲਕੇ ਵੱਲੋਂ ਇੱਕ ਮੀਟਿੰਗ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਫੇਜ਼ 2 ਚੱਲਦਾ, ਉਸ ਦੇ ਮੁਤਾਬਕ ਇੱਕ ਰੈਲੀ ਵੀ ਹੋਣੀ ਹੈ ਮੋਗੇ 16 ਤਰੀਕ ਨੂੰ। ਉਹਦੇ ਸੰਬੰਧ ਵਿੱਚ ਸਾਡੇ ਜਿਹੜੀ VDC ਤੇ ਉਹਨਾਂ ਦੇ ਸਾਥੀ ਪ੍ਰਧਾਨ ਸਾਹਿਬਾਨ ਬੁਲਾਏ ਸਨ, ਜਿਹੜਾ ਕਿ ਪੰਜਾਬ ਸਰਕਾਰ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਵੱਲੋਂ ਵੱਡੀ ਇਸ ਮੁਹਿੰਮ ਨੂੰ ਛੇੜ ਕੇ ਸਖਤੀ ਨਾਲ ਜਿਹੜਾ ਪੰਜਾਬ ਦਾ ਨਸ਼ਿਆਂ ਨਾਲ ਘਾਣ ਹੋ ਰਿਹਾ ਸੀ, ਉਹਨੂੰ ਰੋਕਣ ਲਈ, ਜਿਹਦੇ ਵਿੱਚ ਸਾਰੇ ਹੀ ਵਰਗਾਂ ਤੋਂ ਵੀ ਸਹਿਯੋਗ ਮੰਗਿਆ ਗਿਆ ਸੀ, ਚਾਹੇ ਉਹ ਪੰਚਾਇਤਾਂ ਸਨ ਜਾਂ ਕੋਈ ਹੋਰ ਸੰਸਥਾਵਾਂ, ਧਾਰਮਿਕ ਜਾਂ ਸਮਾਜਿਕ, ਉਹ ਇਹਦੇ ਵਿੱਚ ਜਾਂ ਕਲੱਬ, ਉਹਨਾਂ ਨੇ ਵੀ ਕਾਫੀ ਸਾਰਾ ਹਿੱਸਾ ਪਾਇਆ। ਜਿਹੜਾ ਸਾਡੀ, ਕਿਉਂਕਿ ਇਹ ਹੌਲੀ ਹੌਲੀ ਘਰ ਘਰ ਤੱਕ ਗੱਲ ਪਹੁੰਚਣ ਲੱਗੀ ਸੀ, ਨਿੱਕੇ ਨਿੱਕੇ ਬੱਚਿਆਂ ਤੱਕ ਗੱਲ ਆਉਣ ਲੱਗੀ, ਸਾਰੇ ਲੋਕ ਚਿੰਤਾ ਵਿੱਚ ਸੀ। ਸਾਰੇ ਲੋਕ ਇਸ ਨੂੰ ਸੋਚ ਕੇ ਇੱਕ ਦੂਸਰੇ ਦਾ ਸਾਥ ਦੇ ਕੇ ਇਸ ਜਿਹੜੀ ਮਾੜੀ ਬਿਮਾਰੀ ਹੈ, ਇਹਦਾ ਖਾਤਮਾ ਕਰਨ ਲਈ ਇਕੱਠੇ ਹੋਏ ਆ। ਸਰਕਾਰ ਵੱਲੋਂ ਸਖਤੀ ਕੀਤੀ ਜਾ ਰਹੀ ਹੈ। ਅੱਜ SDM ਸਾਹਿਬ ਕਾਹਲੋਂ ਸਾਹਿਬ, ਨਾਲ ਹੀ ਮਲੋਟ ਦੇ ਜਿਹੜੇ ਸਾਡੇ DSP ਲਹਿਲ ਸਾਹਿਬ ਤੇ DSP ਲੰਬੀ ਸਰਦਾਰ ਹਰਬੰਸ ਸਿੰਘ ਧਾਲੀਵਾਲ, ਇਹ ਤੋਂ ਇਲਾਵਾ SHO ਲੰਬੀ, SHO Killianwali ਤੇ SHO ਕਬਰਵਾਲਾ, ਉਹ ਵੀ ਇਸ ਮੀਟਿੰਗ ਵਿੱਚ ਨੇ। ਅਸੀਂ ਸਾਰੇ ਜਿਹੜੀ, ਕਿਉਂਕਿ ਲੋਕਾਂ ਦਾ ਸਹਿਯੋਗ ਵੀ ਹੁੰਦਾ ਤੇ ਸਰਕਾਰ ਵੱਲੋਂ ਵੀ ਜਿਹੜੀ ਬਹੁਤ ਸਾਰੀਆਂ ਜਿਹੜੀ ਇਤਲਾਹ ਦਿੱਤੀ ਜਾਂਦੀ, ਉਹਨੂੰ ਗੁਪਤ ਰੱਖਿਆ ਜਾਂਦਾ। ਉਹਦੇ ਨਾਲ ਜਿਹੜੀ ਲੰਬੀ ਸਾਡੇ DSP ਸਾਹਿਬ ਵੱਲੋਂ ਰਿਪੋਰਟ ਹੈ ਕਿ 239 FIR ਕੀਤੀਆਂ ਗਈਆਂ, 200 ਜਿਹੜੇ 51 ਦੋਸ਼ੀ ਫੜੇ ਗਏ ਆ, ਬਰਾਮਦੀ ਜਿਹੜੀ 2.5 ਕਿਲੋ ਹੈਰੋਇਨ ਹੋਈ ਹੈ ਤੇ ਗੋਲੀਆਂ 35,000, 23,000 ਕੈਪਸੂਲ, 6 ਕਿਲੋ ਅਫੀਮ, 8 ਕੁਇੰਟਲ ਪੋਸਤ, ਇੱਕ ਫੈਕਟਰੀ ਸੀਲ ਕੀਤੀ ਗਈ ਹੈ ਜਿਹੜੀ ਸਾਡੇ ਇੱਧਰੋਂ ਸੀਤੋ ਬਠਿੰਡੇ 'ਚ।
ਬਠਿੰਡੇ 'ਚ ਸਰ ਫੈਕਟਰੀ।
ਹਾਂਜੀ, ਹਾਂਜੀ। ਤੋਂ ਲੰਬੀ ਜਿਹੜੀ ਪੁਲਿਸ ਜਿਹੜੀ ਸਾਡੀ, ਉਹਨਾਂ ਨੇ ਜਿਹੜੀ ਇੱਧਰ ਇਤਲਾਹ ਆਈ ਸੀ ਉਸ ਮੁਤਾਬਕ। ਇਸ ਤੋਂ ਇਲਾਵਾ ਤਿੰਨ ਦੋਸ਼ੀਆਂ ਦੀ ਜਿਹੜੀ ਪ੍ਰਾਪਰਟੀ ਉਹ ਅਟੈਚ ਕਰ ਲਈ ਗਈ ਹੈ। ਇਸੇ ਤਰ੍ਹਾਂ DSP ਸਾਹਿਬ ਮਲੋਟ ਨੇ ਦੱਸਿਆ ਕਿ FIR ਹੈ ਜਿਹੜੀ 256 ਹੋਈਆਂ ਨੇ ਇੱਥੇ, 7 ਕਿਲੋ ਹੈਰੋਇਨ ਹੈ ਤੇ 24 ਕਿਲੋ ਅਫੀਮ ਹੈ, 65 ਕਿਲੋ ਪੋਸਤ ਹੈ, ਗੋਲੀਆਂ 11,877 ਹੈ।
ਪੈਸੇ, ਡਰੱਗ ਮਨੀ ਸਰ।
ਜਿਹੜੇ, ਹਾਂ, ਡਰੱਗ ਮਨੀ ਜਿਹੜਾ ਇਹ ਵੀ ਕੋਈ ਕਿਸੇ ਕੋਲ ਫੜੀ ਜਾਂਦੀ ਹੈ, ਉਹ 9 ਲੱਖ ਤੇ 95,000, 10 ਲੱਖ ਦੇ ਕਰੀਬ ਹੈ।
9 ਲੱਖ।
ਤੇ ਜਿਹੜੀਆਂ ਪ੍ਰਾਪਰਟੀਆਂ ਨਜਾਇਜ਼ ਤੌਰ ਤੇ ਬਣਾਈਆਂ ਸੀ, ਇਹਨਾਂ ਚੋਂ ਮੁਨਾਫੇ ਕਮਾ ਕੇ ਉਹਨਾਂ ਨੂੰ ਛੇ ਘਰਾਂ ਤੇ ਕਿ ਉਹਨਾਂ ਨੂੰ ਜਿਹੜਾ ਬਣਦਾ ਸੀਗਾ ਸਰਕਾਰ ਵੱਲੋਂ ਹੁਣ ਕਿ ਉਹਨਾਂ ਨੂੰ ਢਾਹ ਦਿੱਤਾ ਜਾਵੇ ਕਿ ਇਹ ਜਿਹੀਆਂ ਜਿਹੜੀਆਂ ਅਲਾਮਤਾਂ ਵੱਲ ਲੋਕ ਹੌਸਲਾ ਕਰਕੇ ਨਾ ਆਉਣ, ਉਹਨਾਂ ਦੇ ਹੌਸਲੇ ਢਹਿ ਢੇਰੀ ਹੋਣ। ਤੇ 403 ਬੰਦੇ ਅਰੈਸਟ ਕੀਤੇ ਗਏ। ਹੁਣ ਵੀ ਪੂਰੀ ਮੁਸਤੈਦੀ ਨਾਲ ਜਿੱਥੇ ਪੰਜਾਬ ਪੁਲਿਸ ਵੱਲੋਂ, ਪ੍ਰਸ਼ਾਸਨ ਵੱਲੋਂ, ਉੱਥੇ ਆਮ ਆਦਮੀ ਪਾਰਟੀ ਵੱਲੋਂ ਵੀ ਸਾਡੀਆਂ ਅਸੀਂ ਕਮੇਟੀਆਂ ਬਣਾਈਆਂ ਗਈਆਂ ਪਿੰਡਾਂ ਵਿੱਚੋਂ, ਪਿੰਡਾਂ ਦੀਆਂ ਪੰਚਾਇਤਾਂ ਤੇ ਜਿਵੇਂ ਮੈਂ ਦੱਸਿਆ ਸੰਸਥਾਵਾਂ, ਚਾਹੇ ਉਹ ਧਾਰਮਿਕ ਹੈ, ਗੁਰਦੁਆਰਾ ਕਮੇਟੀਆਂ ਜਾਂ ਕੋਈ ਹੋਰ ਸਮਾਜਿਕ ਸੰਸਥਾਵਾਂ ਨੇ, ਉਹਨਾਂ ਨਾਲ ਸਾਰਿਆਂ ਨਾਲ ਰਲ ਮਿਲ ਕੇ ਅਸੀਂ ਇਸ ਕੋਹੜ ਦਾ ਖਾਤਮਾ ਕਰਨਾ ਹੈ। ਬਹੁਤ ਬਹੁਤ ਧੰਨਵਾਦ।